ਹਾਂਜੀ ਬਾਬੇ, ਕੀ ਹਾਲ ਚਾਲ ਨੇ? ਘਰ ਪਾਸ ਸੈੱਟ ਆ ਜਮਾ। ਬਾਬਾ ਜੀ ਫੇਰ ਪਹੁੰਚੇ Happy ustad ਦੇ ਘਰੇ। ਇੱਧਰ ਆਪਣਾ ਜੋਬਨ ਉਸਤਾਦ ਕਬੂਤਰ ਉਡਾ ਕੇ ਬੈਠੇ ਵੀ ਨਵੇਂ ਆਪਣੇ ਆਏ ਆ। ਉੱਤੇ ਗੋਪੀ ਬਹਾਉਂਦਾ ਆ ਕਬੂਤਰ। ਕਿੱਥੇ ਕਬੂਤਰ ਤੇਰਾ ਓਏ? ਆਹ ਫਿਰਦਾ, ਲੈ ਉਹਦੇ ਉੱਧਰ ਬਹੀ ਜਾਂਦਾ ਓਏ। ਹੈਂ? ਵੇਖੀਂ ਕਿਤੇ ਖਹਿੰਦਾ ਖਹਿੰਦਾ ਈ।
ਇਹੋ ਹੀ ਹੈ ਨਾ।
ਕਿਹੜਾ? ਜੋਬਨ ਉਸਤਾਦ? ਕਿੱਦਾਂ ਜੀ? ਉਹ ਗੁਰੂਆ, ਜੋਬਨ ਉਸਤਾਦ ਚਿੱਟਾ ਹੀ ਬੜਾ ਹੋ ਗਿਆ ਤੇ ਇੱਧਰ। ਕਿੱਥੇ ਆ ਇਹਨਾਂ ਦਾ ਕਬੂਤਰ? ਹੈਂ, ਕਿੱਥੇ? ਤੇ ਹੋਰ ਗੁਰੂਆ, ਯੂਟਿਊਬ ਵਲੌਗ ਯਾਰ। ਲੈ, ਤੂੰ ਤੇਰੀ ਪਾਈ ਆ, ਕਿਹਦੀ ਪਾਈ, ਤੂੰ ਵੀ ਤਗੜਾ ਹੋਣਾ ਨਾਲੇ। ਆ ਹੁੰਦਾ ਈ ਕਬੂਤਰ ਇਹਨਾਂ ਦਾ।
ਆਇਆ ਪੁਸ਼ਪਾ।
ਪੁਸ਼ਪਾ। ਪੁਸ਼ਪਾ ਆਂਦਾ ਆਇਆ ਪੁਸ਼ਪਾ। ਉੱਤੇ ਕਿਹਦਾ ਇੱਕ ਆ ਫਿਰਦਾ ਈ? ਇਹ ਵੀ ਤੁਹਾਡਾ ਹੀ ਆ? ਪੂਰੀ ਐਂਡਲੈਸ ਲਾਈ ਇਹਦੇ। ਕਿੱਧਰ ਚਲੇ ਗਿਆ ਤੇਰੇ ਵਾਲਾ? ਉਹ ਤੇ ਜ਼ਿਆਦਾ ਨੀਵਾਂ ਗੁਰੂਆ। ਕਿਆ? ਆ ਆਉਂਦਾ ਹੋ ਗਿਆ। ਆਏ ਹਾਂ ਇੱਧਰ ਕੰਮ ਤੇ, ਕੰਮੇ ਲਾਤਾ ਇਹਨਾਂ ਨੇ ਆਪਾਂ ਨੂੰ। ਆਏ ਮਿਲਦੇ ਆ ਇਹਨਾਂ ਨੂੰ। ਆਂਦੇ ਕਬੂਤਰ ਭਾਈ ਆ। ਆ ਗਿਆ ਈ। ਇੱਥੇ ਆ ਜਾਊਗਾ। ਆ ਚਲੇ ਗਏ। ਤਰੀਓਰ ਹੀ ਮਾਰੀ ਜਾਂਦਾ ਤੇ। ਇੱਕ ਇਹ ਮੋਹਰੇ ਡਾਈਆਂ ਹੀ ਨਹੀਂ ਲੈਂਦੇ ਕਬੂਤਰਾਂ ਦੀਆਂ ਡਰੇ। ਆ ਕਬੂਤਰ ਨੇ ਤੁਹਾਨੂੰ ਪੂਰਾ ਖਰਾਬ ਕਰਨਾ ਈ। ਸਭ ਤੋਂ ਚੰਗਾ ਕਬੂਤਰ ਦੇ ਉਹੀ ਹੀ ਖਰਾਬ ਕਰਦੇ ਇਹਨਾਂ ਨੂੰ। ਇਹਦੀਆਂ ਗੋਪੀ ਕਰਾਂ ਚੰਗੀਆਂ ਡਾਈਆਂ ਲਈਂ ਹੁਣ, ਕੱਲ੍ਹ ਫੇਰ ਡਾ ਦੇ। ਆ ਆਉਂਦਾ ਜੀ। ਇਹ ਆ ਚਲੇ ਗਿਆ। ਚਲੇ ਜਾਣੇ ਦਾ ਕੀ ਪਤਾ ਇਹਨੇ ਕਿੱਧਰ ਨੂੰ ਜਾਣਾ। ਬਹਿੰਦਾ ਨਹੀਂ ਨਾ ਪਰ ਡਰਾਉਂਦਾ ਜਿਹਾ ਗੜੀ ਤੇ ਲੈਣਾ। ਆ ਆਉਂਦਾ। ਚੜ੍ਹ ਜੇ ਸ਼ਾਇਦ, ਹੁਣ ਕੋਈ ਪਤਾ ਨਹੀਂ ਇਹਦਾ। ਹੋਰ ਮਾਰ ਕੇ ਬਾਬੇ ਉਹ ਕਬੂਤਰ ਇੱਥੇ ਕੁ ਡੇ ਪਿਆ ਕੋਠੀਆਂ ਦੇ ਮਗਰ। ਬਾਕੀ ਗਿਆ ਗੋਪੀ, ਵੇਖੋ ਲਿਆਉਂਦਾ ਫੜ ਕੇ ਨਹੀਂ। ਉੱਥੋਂ ਕਬੂਤਰ ਤੇ ਕਬੂਤਰ ਆ ਬਹਿ ਗਿਆ ਜਾ ਕੇ ਕੋਠੀ ਤੇ। ਆ ਬੈਠਾ। ਕਬੂਤਰ ਵੀ ਬਹੁਤ ਚੰਗਾ, ਪਰ ਇਦਾਂ ਹੀ ਇਹਨੇ ਖਰਾਬ ਹੋ ਜਾਣਾ। Happy ustad ਆਪ।
ਆਂਦੇ ਆ ਵੇਖੋ ਜੀ, ਕੱਪੜੇ ਵੀ ਨਹੀਂ ਲਾਹੇ ਜੀ, ਕੱਪੜੇ ਵੀ ਨਹੀਂ ਲਾਹੇ। ਜ਼ੂਮ ਮਾਰੋ ਜੀ ਮਾੜਾ ਜਿਹਾ, ਜ਼ੂਮ ਮਾਰੋ ਜੀ।
ਕੱਪੜੇ ਵੀ ਨਹੀਂ ਪਾਏ ਆਂਦਾ, ਕੱਪੜੇ ਵੀ ਨਹੀਂ ਲਾਹੇ। Happy ustad ਆਪਦਾ ਕਬੂਤਰ ਬਹਾਉਂਦੇ ਹੋਏ ਜਿਹੜਾ ਕੋਠੀ ਤੇ ਬੈਠਾ ਉੱਡ ਕੇ ਆ ਗਿਆ।
ਮਿੱਠੋ ਮੀਆਂ ਦੀਆਂ ਨਸਲਾਂ।
ਤੇ ਇਧਰ ਸਾਡੀ ਹਾਲਤ ਵੇਖੋ, ਜੋਬਨ ਉਸਤਾਦ ਲਾਏ ਤੂੜੀ ਤਾੜੀ ਸੁੱਟਦੇ ਹੋਏ। ਚੈੱਕ ਕਰੋ ਹਾਲਤ ਆ ਇਧਰ ਸ਼ੱਬੂ ਉਸਤਾਦ ਦੀ ਵੀ, ਆਪਣੀ ਵੀ ਪੂਰੀ ਐਂਡਲੈਸ ਬਣਾਈ ਪਈ ਆ ਜੋਬ। Happy ustad, ਇਧਰ ਦੇਖੋ।
ਓਏ ਓਏ।
ਨਹੀਂ, ਉਹਦਾ ਧਿਆਨ ਕਬੂਤਰ 'ਚ ਆ ਗਿਆ ਉਹਦਾ ਕਬੂਤਰ।
ਵੇਖੋ ਜੀ, 5-5 ਰੁਪਈਆਂ ਦੇ
ਉਹਦਾ ਕਬੂਤਰ ਸੇਲ ਚ ਆਉਂਦਾ।
ਉਹ ਦਿੱਲੀ والے جیہڑے ਮੁਹੰਮਦ ਅਲੀ ਤੋਂ।
ਆਏ ਦੀ ਸੁੱਟ ਕੇ ਬਾਬੇ ਜੋਬਨ ਉਸਤਾਦ ਦੀ ਆ ਗਏ ਹਾਂ ਘਰੇ, ਤੇ ਨਵਾਂ ਬੱਚਾ ਡਾਇਆ ਸੀ ਇੱਕ, ਉਹ ਜਾ ਕੇ ਬਹਿ ਗਿਆ ਇੱਧਰ ਟੈਂਚੀ ਤੇ। ਬਾਕੀ ਸ਼ੱਬੂ ਆਉਂਦਾ, ਉਹਨੂੰ ਘਲਾਉਂਦੇ ਆਂ, ਉਡਾ ਕੇ ਆਉਂਦਾ ਉਹਨੂੰ। ਜਾ ਉਡਾ ਕੇ ਆ, ਜਿੰਨੇ ਬੈਠੇ ਸਾਰੇ ਉਡਾ ਦੀਂ, ਆਪਣੇ ਬਗਾਨੇ ਵਿੱਚ ਹੀ। ਸ਼ਾਇਦ ਇੱਥੋਂ ਦਿਖ ਜੇ। ਆ ਬੈਠਾ, ਇੱਥੇ ਬੈਠਾ ਜਾ ਕੇ ਇੱਕ ਆਪਣਾ ਸਭ ਤੋਂ ਵਾਲਾ ਕੱਲਾ ਕੇ ਬੈਠਾ ਏ ਆਪਣਾ। ਕੀ ਗਿਆ ਹੁਣ ਸ਼ੱਬੂ ਉਡਾ ਕੇ ਆਉਂਦਾ। ਅੱਜ ਘਰੋਂ ਹੀ ਕਬੂਤਰਬਾਜ਼ੀ ਚੱਲਣ ਡਈ ਆਪਣੀ। ਨਵੇਂ ਬੱਚੇ ਬੁੱਚੇ ਆਪਾਂ ਉਡਾਉਂਦੇ ਆਂ, ਗਝਾਉਂਦੇ ਆਂ। ਤੇ ਬਾਕੀ ਆ ਕੋਈ ਕੁ ਪਿੰਜਰੇ 'ਚ ਪਾ ਕੇ ਉੱਤੇ ਬੰਨ੍ਹੇ, ਘਰੋਂ ਹੀ ਉਡਾਇਆ ਉਡਾਇਆ ਕਰਾਂਗੇ ਹੁਣ ਆਪਾਂ ਆਪਦੇ ਕਬੂਤਰ। ਛੱਡ ਦੇਣਾ ਸਾਰਾ ਬਾਹਰ ਅੰਦਰ ਦਾ ਕੰਮ, ਘਰੇ ਹੀ ਉਡਾਉਣੇ, ਘਰੇ ਹੀ ਪਾਉਣੇ, ਨਾ ਕਿਸੇ ਦਾ ਫੜਨਾ, ਨਾ ਹੀ ਕਿਸੇ ਨੂੰ ਆਪਾਂ, ਤੁਹਾਨੂੰ ਪਤਾ ਇੱਧਰ ਉੱਧਰ ਵਾਲੀਆਂ ਗੱਲਾਂ 'ਚ ਹੀ ਆਉਣਾ, ਆਪਦੇ ਕਬੂਤਰ ਉਡਾ ਉਡੂ ਕੇ ਬਹਾਇਆ ਕਰਨੇ ਆ। ਉਹ ਚੜ੍ਹ ਗਿਆ ਏ ਬਾਬੇ ਸ਼ੱਬੂ ਉੱਤੇ, ਉਡਾਊਗਾ ਹੁਣ। ਦੋ ਤੇ ਉੱਡ ਗਏ ਜੀ, ਇਹ ਪਤਾ ਨਹੀਂ ਕਿਹੜੇ। ਓਏ ਆਪਣਾ ਜੀਜਾ, ਦੋ ਤਾਂ ਆਹ ਉੱਡ ਗਿਆ ਏ, ਆਪਣਾ ਅਜੇ ਤੱਕ ਉੱਤੇ ਹੀ ਆ। ਵੇਖੋ ਸ਼ੱਬੂ ਸਾਹਿਬ ਹੋਣੀ ਗਏ ਉੱਤੇ, ਕਿੱਧਰ ਚਲਾ ਗਿਆ? ਇਹ ਜਾਊਗਾ, ਉਡਾਊਗਾ, ਐਂਡ ਮਾਲ ਐਂਡ। ਉਹ ਚਲੇ ਗਿਆ, ਇਹ ਆ ਰਿਹਾ। ਆੜਾ ਤੇ ਉਹਨੇ ਵੀ ਦੋਵੇਂ ਆ ਜੇ ਆਪਣਾ ਆ ਹੁੰਦਾ। ਬਾਕੀ ਇੱਧਰੋਂ ਛੜੀ ਛੂੜੀ ਵੀ ਹਿਲਾਉਂਦੇ ਇਹਨੂੰ ਆਪਾਂ। ਆ ਹੁੰਦਾ। ਆ ਬਹਿਣ ਲੱਗ ਪਿਆ ਜੀ, ਆ ਗਿਆ ਇੱਧਰ। ਬਹਾ ਲਈਏ ਇਹਨੂੰ ਇੱਕ ਵਾਰ ਬਾਬੇ ਛੜੀ ਛੁੜੀ ਹਿਲਾ ਕੇ। ਚੜ੍ਹ ਗਏ ਹੁਣ ਆਪਾਂ ਬੱਚੇ ਕਰਕੇ ਜਾਲ ਤੇ, ਤੇ ਬੱਚਾ ਵੀ ਆਪਣਾ ਆ ਗਿਆ, ਆ ਫਿਰਦਾ। ਤੇ ਸ਼ੱਬੂ ਉੱਥੋਂ ਫੋਨ ਲਾਉਣ ਡਿਆ, ਕਹਿੰਦਾ ਆ ਜਾ। ਮੈਂ ਕਿਹਾ ਖਲੋ ਜਾ, ਹੁਣ ਇਹਨੂੰ ਬਹਾ ਹੀ ਲਈਏ। ਬੱਚਾ ਨਹੀਂ ਜੇ ਬਾਬੇ ਬਹਿਣ ਦਾ ਨਾਂ ਲੈਣ ਡਿਆ। ਆ ਹੁੰਦਾ ਕਮੈਂਟ ਆ ਜਾਂਦਾ। ਇਹ ਨਹੀਂ ਬਹਿਣ ਬੂਹਣ ਦਾ ਨਾਂ ਲੈਣ ਡਿਆ। ਬਾਕੀ ਸ਼ੱਬੂ ਡਾਊਨ ਹੋਣਾਂ ਨੂੰ ਬਹਾਇਆ ਆਪਾਂ ਅਜੇ ਵੀ ਉੱਥੇ ਹੀ। ਤੇ ਬੱਚਾ ਆ ਹੁੰਦਾ ਜੀ, ਆ ਗਿਆ, ਆ ਗਿਆ ਉੱਤੇ ਘਰ ਤੇ ਹੀ। ਬਹਾ ਲਿਆ ਬਾਬੇ ਬੱਚਾ ਘਰੇ ਹੀ। ਤੇ ਸ਼ੱਬੂ ਨੂੰ ਵੀ ਹੁਣ ਲਾਉਂਦੇ ਆ ਫੋਨ ਕਿ ਆ ਜਾ ਤੂੰ। ਬਾਕੀ ਝੱਸ ਕਰਾਤੀ ਇੱਕ ਵਾਰ ਇਹਨੇ। ਜਾਲ ਤੇ ਕੋਠੇ ਤੇ ਚੜ੍ਹਨਾ ਪਿਆ, ਫੇਰ ਬੈਠਾ ਜੀ। ਚਾ ਬਹਾ ਕੇ ਬਾਬੇ ਮੈਂ ਤੇ ਸ਼ੱਬੂ ਆ ਗਏ ਖੇਤ। ਤੇ ਕੰਮ ਆਪਣਾ ਖੇਤ ਇਹ ਹੋ ਗਿਆ ਕਿ ਮੋਟਰ 2-3 ਦਿਨ ਹੋ ਗਏ ਸ਼ਾਰਟ ਹੋ ਗਈ, ਕੱਢੀ, ਤੇ ਮੁੜ ਕੇ ਮੀਂਹ ਮਾਂਹ ਜਿਹਾ ਪੈ ਗਿਆ। ਤੇ ਅੱਜ ਮੇਰੇ ਖਿਆਲ ਨਾਲ ਕਰਾਂਗੇ ਆਪਾਂ ਮੋਟਰ ਵੀ ਫਿੱਟ। ਪਹਿਲਾਂ ਇੱਕ ਵਾਰ ਅੰਦਰੋਂ ਕੱਢ ਲਈਏ ਮੰਜਾ ਮੁੰਜਾ ਜਿਹਾ ਤੇ ਪੈਪ ਪੂਪ ਜੇ ਸਾਰੇ, ਮੁੜ ਕੇ ਕਰਦੇ ਆਂ ਗੱਲਬਾਤ ਇਹਦੇ ਨਾਲ। ਮਿਸਤਰੀ ਸਾਹਿਬ ਹੁਣੀ ਪਹੁੰਚ ਗਏ ਆ। ਬਾਕੀ ਛੇ ਉਧੇੜਦੇ ਆ ਆਪਾਂ ਇੱਕ ਵਾਰ ਛੱਤ ਤੇ, ਫਿਰ ਕਰਦੇ ਆ ਇਹਦੀ ਫਿਟਿੰਗ। ਛੱਤ ਵੀ ਉਧੇੜਤੀ ਜੇ, ਇੱਧਰ ਫਿਟਿੰਗ ਦਾ ਕੰਮ ਵੀ ਚੱਲੀ ਜਾਂਦਾ ਮਿਸਤਰੀ ਸਾਹਿਬ ਨਾਲ। ਚੈੱਕ ਕਰੋ, ਬਾਕੀ ਆ ਜੁਗਾੜਮੈਂਟ ਜਿਹਾ ਲਾ ਕੇ ਚੈਨ ਕੁੱਪੀ ਵਾਲਾ, ਫਿਰ ਪੈਪ ਪੂਪ ਵੀ ਸੁੱਟਦੇ ਆ। ਇੱਧਰ ਆ ਲੱਗਾ ਇੱਕ ਐਂਡ ਮਿਸਤਰੀ, ਇਹ ਐਂਡ ਆ ਮਿਸਤਰੀ। ਇਹਨੇ ਕਬੂਤਰ ਵੀ ਰੱਖੇ ਪੂਰੇ। ਫੜਿਆ ਕੋਈ ਕਿ ਨਹੀਂ ਕੱਲ੍ਹ?
ਨਹੀਂ, ਨਹੀਂ, ਕੱਲ੍ਹ ਨਹੀਂ ਆਇਆ।
ਹੈਂ?
ਕੱਲ੍ਹ ਨਹੀਂ ਆਇਆ।
ਅੱਛਾ, ਮੁੰਡਾ ਵਾ ਦੇਸੀਆਂ ਦਾ ਸ਼ੌਕੀਨ ਆ, ਦੇਸੀ ਰੱਖੇ ਮੁੰਡੇ ਨੇ। ਕੱਲ੍ਹ ਕਿੰਨੇ ਕੁ ਵਜ ਗਏ?
ਤਿੰਨ।
ਕਿਹੋ ਕਿਹੋ ਜਿਹੇ?
ਤਿੰਨੇ ਬੱਗੇ।
ਨਹੀਂ, ਰੰਗ ਰੁੰਗ ਨਹੀਂ ਲੱਗਾ ਕੋਈ?
ਰੰਗ ਟੂਸੇ ਦੋਵਾਂ ਦੇ।
ਅੱਛਾ।
ਤੇ ਇੱਕ ਦੇ ਝਾਲਰ ਆ।
ਠੀਕ ਆ। ਨਹੀਂ ਭਰਾ, ਸਾਡੇ ਪਿੰਡ ਤੇ ਨਹੀਂ ਕੋਈ ਵੀ ਆਇਆ ਕੱਲ੍ਹ।
ਕਿਉਂ?
ਨਹੀਂ, ਕੋਈ ਨਹੀਂ ਆਇਆ ਤੇ ਦੇਸੀ ਆਇਆ ਸੀ ਇੱਕ ਮੇਰੇ ਖਿਆਲ ਨਾਲ, ਉਹ ਵੀ ਪਰਾਂ ਕੋਠੀਆਂ ਕਾਠੀਆਂ ਡਿੱਗ ਪਿਆ। ਆ ਜੇ ਜੁਗਾੜ ਬਾਬਾ ਚੈਨ ਕੁੱਪੀ ਵਾਲਾ ਮੋਟਰ ਪਾਉਣ ਲਈ ਐਂਡ ਮੋਲ ਲਾਇਆ ਪਿਆ ਮਿਸਤਰੀ ਸਾਹਿਬ ਨੇ। ਫਿਰ ਲੱਗ ਪਿਆ ਆਪਦਾ ਕੰਮ ਚਲਾਉਣ। ਆਉਣਗੇ ਹੁਣ ਪੈਪ ਪੂਪ, ਮੋਟਰ ਦੀ ਕਰਤੀ ਫਿਟਿੰਗ। ਬਾਬੇ ਚੱਲ ਪਿਆ ਜੇ ਕੰਮ ਇੱਧਰ ਮੋਟਰ ਫਿਟਿੰਗ ਦਾ। ਆ ਜਾਂਦੀ ਚੈਨ ਕੁੱਪੀ ਉੱਡੀ। ਇੱਥੇ ਕਿੱਡਾ ਸਲੋ ਦਿੰਦਾ ਵੀਡੀਓ 'ਚ, ਬੜਾ ਜ਼ਿਆਦਾ ਸਲੋ ਦਿੰਦਾ ਇੱਧਰ ਇਹਨੂੰ। ਉਦਾਂ ਬਾਬੇ ਦੀ ਇੰਨੀ ਸਪੀਡ, ਇਹਨੂੰ ਹੱਥ ਨਹੀਂ ਲੱਗ ਸਕਦਾ। ਤੇ ਵੀਡੀਓ 'ਚ ਕਿੰਨਾ ਸਲੋ ਦਿਖਣ ਡਿਆ ਇੱਧਰ।
ਵੀਡੀਓ ਵਾਸਤੇ ਕਿਹੜਾ ਸਲੋ ਦਿਖਣ ਡਿਆ।
ਬੱਲੇ ਬੱਲੇ ਬੱਲੇ, ਵੇਖ ਲਾ ਉਦਾਂ ਕਿੰਨੀ ਸਪੀਡ ਹੋਈ ਦੀ। ਆ ਸੰਗੋ ਦੀ ਬਾਬੇ ਇੰਨੀ ਕੁ ਤੇਜ਼ ਸਪੀਡ ਹੈ ਨਾ, ਕੋਈ ਹਿਸਾਬ ਨਹੀਂ। ਤੇ ਵੀਡੀਓ ਦੇ ਲੱਗਦਾ ਹੀ ਨਹੀਂ ਸਪੀਡ, ਬਹੁਤ ਜ਼ਿਆਦਾ ਸਪੀਡ ਤੇ ਉਦਾਂ। ਹਾਂ, ਤੇ ਰੁਕ ਹੀ ਗਿਆ। ਥੱਲੇ ਕੰਮ ਚੱਲੀ ਜਾਂਦਾ।
ਹਾਂਜੀ।
ਇੱਧਰ ਸ਼ੱਬੂ ਡਾਊਨ। ਬੜੀ ਜ਼ਿਆਦਾ ਸਪੀਡ ਆ, ਪਰ ਵੀਡੀਓ ਬਣਾ ਕੇ ਇੰਨੀ ਜ਼ਿਆਦਾ ਸਲੋ ਲੱਗਦਾ। ਬਹੁਤ ਜ਼ਿਆਦਾ ਸਲੋ ਆ, ਇਸ ਹਿਸਾਬ ਦੇ ਦੀ ਸਪੀਡ ਆ। ਇੱਥੋਂ ਹੁੰਦੀ ਹੈ ਥੋੜ੍ਹੀ ਬਹੁਤੀ ਤੇਜ਼ ਆ। ਮੋਟਰ ਮਾਟਰ ਫਿੱਟ ਕਰਕੇ ਆ ਗਏ ਹਾਂ ਘਰੇ, ਤੇ ਬਾਕੀ ਮੇਰੇ ਆਉਂਦਿਆਂ ਨੂੰ ਬੱਚਾ ਆਪਣਾ ਇੱਕ ਹੋਰ ਨਵਾਂ ਉੱਡ ਗਿਆ ਜੇ। ਇੱਕ ਤਾਂ ਬੈਠਾ ਬੋਹੜ 'ਚ ਸਾਹਮਣੇ ਤੇ ਇੱਕ ਬੈਠਾ ਜੇ ਆ। ਹੁਣ ਪਤਾ ਨਹੀਂ ਇਹਨਾਂ ਦੋਵਾਂ ਚੋਂ ਆਪਣਾ ਕਿਹੜਾ, ਇਹ ਦੋਵੇਂ ਹੀ ਚਿੱਟੇ ਆ, ਪਰ ਆਪਣੇ ਦਾ ਹਰਾ ਢਿੱਡ ਤੇ ਦੂਜੀ ਸੀ ਕੰਨੀ ਥੋੜ੍ਹੀ ਤੇ ਕੱਛ 'ਚ ਰੰਗ ਸੀ, ਤੇ ਇਹਦਾ ਤੇ ਰੰਗ ਨਹੀਂ ਨਾ ਪਤਾ ਲੱਗਣ ਡਿਆ ਤੇ ਉਹਦਾ ਵੀ ਨਹੀਂ ਪਤਾ ਲੱਗਿਆ, ਦੋਵੇਂ ਦੂਜੇ ਬੰਨੇ ਮੂੰਹ ਕਰਕੇ ਬੈਠੇ ਆ। ਬਾਕੀ ਹੁਣ ਆਪਾਂ ਉਡੀਕ ਸਕਦੇ ਆਂ, ਜੇ ਆਉਂਦੇ ਆ ਤੇ ਫਿਰ ਵੇਹਨੇ ਕਿਹੜਾ ਆਪਣਾ। ਇੱਥੇ ਕਬੂਤਰ ਬੈਠਾ ਉਹ ਵੀ ਨਹੀਂ ਆਪਣਾ, ਜਿਹੜਾ ਪਰਾਂ ਕੋਠੀ ਤੇ ਬੈਠਾ ਉਹ ਵੀ ਨਹੀਂ ਆਪਣਾ। ਬੱਚੇ ਆਪਣੇ ਚਲੇ ਗਏ ਜੇ ਮੇਰੇ ਖਿਆਲ ਨਾਲ, ਇੱਕ ਤੇ ਜੋਬਨ ਉਸਤਾਦ ਵੱਲ ਚਲੇ ਗਿਆ ਜੇ ਤੇ ਦੂਜਾ ਬੱਚਾ ਇੱਧਰਲੀ ਸਾਈਡ ਕਿਸੇ ਨੇ ਫੜ ਲਿਆ ਜੇ। ਤੇ ਇੱਧਰ ਬੰਟੀ ਉਸਤਾਦ ਹੋਣੀ ਵੀ ਆਏ ਆਪਣੇ ਕੋਲ। ਹੋਰ ਉਸਤਾਦ ਜੀ, ਕੀ ਹਾਲ ਨੇ?
ਵਧੀਆ ਉਸਤਾਦ ਜੀ।
ਹੋਰ ਠੀਕ ਠਾਕ ਨੇ?
ਵਧੀਆ ਜੀ,
ਓਕੇ ਰਿਪੋਰਟ ਐਂਡ ਮੋਲ। ਤੇ ਇੱਧਰ ਘਰ ਵਾਲੇ ਕਬੂਤਰਾਂ ਨੂੰ ਆਪਾਂ ਦਾਣਾ ਪਾਣੀ ਪਾ ਕੇ ਹੋ ਗਏ ਆ ਵਿਹਲੇ। ਓਕੇ ਰਿਪੋਰਟ ਹੋਈ ਪਈ ਇਹਨਾਂ ਦੀ ਵੀ। ਬਾਕੀ ਕੋਈ ਨਹੀਂ, ਬੱਚਾ ਆਪਾਂ ਲੈ ਕੇ ਆਵਾਂਗੇ ਉਧਰਲੀ ਸਾਈਡ, ਪੁੱਛ ਪੁੱਛ ਕੇ ਆਉਂਦੇ ਕਿਹਦੇ ਵੱਲ ਗਿਆ ਤੇ ਕਿਹਦੇ ਵੱਲ ਨਹੀਂ। ਇੱਕ ਬੱਚਾ ਬਾਬੇ ਆਪਣਾ ਮਿਲ ਗਿਆ ਸੀ, ਜੋਬਨ ਉਸਤਾਦ ਵੱਲੋਂ ਆਪਾਂ ਜਾ ਕੇ ਲੈ ਆਏ ਹਾਂ। ਤੇ ਇੱਕ ਬੱਚਾ ਇੱਧਰਲੀ ਸਾਈਡ ਪਤਾ ਨਹੀਂ ਕਿਹਦੇ ਵੱਲ ਬਹਿ ਗਿਆ, ਕਿਹਦੇ ਵੱਲ ਨਹੀਂ। ਪੁੱਛਿਆ ਆਪਾਂ, ਕਹਿੰਦੇ ਅਸੀਂ ਨਹੀਂ ਵੇਖਿਆ, ਉਹ ਬੱਚਾ ਨਹੀਂ ਆਪਾਂ ਨੂੰ ਮਿਲਿਆ। ਕਰਦੇ ਇਸੇ ਨਾਲ ਆਪਦੇ ਵਲੌਗ ਦੀ ਐਂਡਿੰਗ, ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵਲੌਗ ਤੇ।